ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ 7:30, 7:45 ਵਜੇ ਦਾ। ਤੇ ਦੇਖੋ ਸਾਡੇ ਨਾਲ ਅੱਜ ਕੀ ਬਣਿਆ। ਰਾਤ ਮੈਂ ਸੁੱਤੀ ਸੀ ਸਹੀ 3:30 ਵਜੇ, ਆਪਣੇ ਕੰਮ ਕੁਮ ਨਿਬੇੜ ਕੇ ਨਾ, ਵੀ ਜਿਹੜੇ ਕੋਰੀਅਰ ਭੇਜਣੇ ਸੀ ਉਹਨਾਂ ਦੀ ਪੈਕਿੰਗ ਵਗੈਰਾ 'ਚ ਲੱਗੀ ਹੋਈ ਸੀ। ਤੇ ਕੁਲਵਿੰਦਰ ਰਾਉਂਡ ਮੈਨੂੰ ਲੱਗਦਾ 2 ਵਜੇ ਸੌਂ ਗਏ ਹੋਵੋਗੇ ਤੁਸੀਂ ਨਾ?
ਮੈਂ ਵੀ ਇੰਨੇ ਕੁ ਵਜੇ ਸੁੱਤਾ ਸੀ, 2:30 ਵੱਜ ਗਏ ਸੀ ਮੈਨੂੰ।
ਹਾਂ, 2:30 ਵਜੇ ਕੁਲਵਿੰਦਰ ਸੌਂ ਗਏ ਸੀ ਤੇ ਮੈਂ 3:30 ਵਜੇ ਸੁੱਤੀ ਸੀ। 3:30 ਵਜੇ ਜਦੋਂ ਮੈਂ ਪਈ ਤੇ ਮੈਨੂੰ ਨਾ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਉਦੋਂ ਨੀਂਦ ਦਾ ਟਾਈਮ ਇੱਧਰ ਉੱਧਰ ਹੋ ਜਾਏ ਫਿਰ ਤੁਹਾਨੂੰ ਪਤਾ ਨੀਂਦ ਬੜੀ ਮੁਸ਼ਕਲ ਨਾਲ ਆਉਂਦੀ। ਤੇ ਮੈਂ ਕੁਲਵਿੰਦਰ ਨੂੰ ਕਹਿ ਰਹੀ ਹਾਂ, ਆਏ ਹਾਏ,
ਬੁਲਟ ਤੇ ਅਗਲਾ ਸੋਹਣਾ ਲੱਗਦਾ।
ਤੇ ਮੈਂ ਕੁਲਵਿੰਦਰ ਨੂੰ ਕਹਿ ਰਹੀ ਸੀ ਵੀ ਕੁਲਵਿੰਦਰ ਵੀ ਹਾਏ ਮੈਨੂੰ ਨੀਂਦ ਨਹੀਂ ਆ ਰਹੀ, ਤੇ ਮੈਨੂੰ ਨਾ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ ਰਾਤ ਦੀ ਵੀ, ਹਨਾ। ਤੇ ਜਦੋਂ ਬਸ ਇਹਨਾਂ ਦਾ ਕਿੱਦਾਂ ਵੀ ਮੈਨੂੰ ਏਦਾਂ ਚ ਵੀ ਲੱਗੀ ਲੱਗੀ ਦੇ ਵਿੱਚ ਤਾਂ 4:30 ਹੋ ਗਏ। ਤੇ 4:30 ਵਜੇ ਅਲਾਰਮ ਲਾਇਆ ਹੋਇਆ ਸੀ ਕੁਲਵਿੰਦਰ ਨੇ, 4:30 ਵਜੇ ਉੱਠਾਂਗੇ ਆਪਾਂ। 4:30 ਵਜੇ ਦਾ ਅਲਾਰਮ ਵੱਜਿਆ ਤਾਂ ਮੇਰੇ ਸਾਹਮਣੇ ਕੁਲਵਿੰਦਰ ਨੇ ਫੋਨ ਚੱਕਿਆ ਤੇ ਫੋਨ ਇਹਨਾਂ ਨੇ ਕੀ ਉਹਦੀ ਰਿੰਗ ਜਿਹੜੀ ਅਲਾਰਮ ਯਾਨੀ ਕਿ ਅਲਾਰਮ ਬੰਦ ਕਰਕੇ ਰੱਖਤਾ। ਤੇ ਜਦੋਂ ਅਲਾਰਮ ਇਹਨਾਂ ਨੇ ਬੰਦ ਕਰਕੇ ਰੱਖਿਆ ਤੇ ਮੈਂ ਇਹਨਾਂ ਨੂੰ ਫੇਰ ਕਹਿ ਰਹੀ, ਮੈਂ ਕੁਲਵਿੰਦਰ ਮੈਨੂੰ ਨੀਂਦ ਨਹੀਂ ਆਈ ਹੈਗੀ। ਤਾਂ ਇੰਨੀ ਗੱਲ ਕਰਨ ਤੋਂ ਬਾਅਦ ਮੈਨੂੰ ਨਾਲ ਦੀ ਨਾਲ ਨੀਂਦ ਆ ਗਈ ਤੇ ਕੁਲਵਿੰਦਰ ਨੂੰ ਵੀ ਨੀਂਦ ਆ ਗਈ। ਤੇ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਵੀ ਕਦੋਂ 4:30 ਤੋਂ 7:30, 7:45 ਹੋ ਗਏ। ਤੁਹਾਨੂੰ ਮੇਰੀ ਆਵਾਜ਼ ਤੋਂ ਵੀ ਲੱਗ ਰਿਹਾ ਹੋਣਾ ਕਿ ਜਿੱਦਾਂ ਹੁਣੀ ਮੈਂ ਸੁੱਤੀ ਉੱਠੀ ਆਈ ਹਾਂ, ਹਨਾ। ਤੇ ਸਾਰੀ ਸੈਟਿੰਗ ਖਰਾਬ, ਹਨਾ, ਕਿਉਂਕਿ 9:30 ਵਜੇ ਦੀ ਅਪਾਇੰਟਮੈਂਟ ਆ, ਉੱਥੇ ਪਹੁੰਚਣਾ ਪਾਸਪੋਰਟ ਆਫਿਸ, ਹਨਾ, ਪਰਨੀਤ ਦੇ ਪਾਸਪੋਰਟ ਦੀ ਅਪਾਇੰਟਮੈਂਟ ਹੈ। ਤੇ ਮੈਂ ਨਾ ਸੋਚਿਆ ਕਿ ਮੈਂ ਸਵੇਰੇ ਨਹਾ ਨੂਹ ਕੇ ਤੇ ਫੇਰ ਜਾਊਂਗੀ, ਤੇ ਮੇਰੇ ਤੋਂ ਨਹਾਤਾ ਵੀ ਨਹੀਂ ਗਿਆ ਹੈਗਾ। ਤੇ ਪ੍ਰਧਾਨ ਸਾਹਿਬ ਨਹਾ ਨੂਹ ਲਏ ਆਪਣਾ, ਹਨਾ। ਤੇ ਉਸ ਤੋਂ ਬਾਅਦ ਅੱਜ ਹੈਗੀ ਸੀ ਐਨੀਵਰਸਰੀ, ਤੇ ਕੋਈ ਐਨੀਵਰਸਰੀ ਦਾ ਨਹੀਂ ਪਤਾ ਸਾਨੂੰ, ਹਨਾ, ਵੀ ਕੋਈ ਅਸੀਂ ਫੋਟੋ ਨਹੀਂ ਜਾਂ ਕੋਈ ਅਪਲੋਡ ਕੁਝ ਵੀ ਨਹੀਂ, ਕੁਝ ਵੀ ਨਹੀਂ ਕੀਤਾ ਸੋਸ਼ਲ ਮੀਡੀਆ ਤੇ, ਹਨਾ। ਤੇ ਉਸ ਤੋਂ ਬਾਅਦ ਜਿਹੜੀ ਭੈਣ ਨੇ ਸਾਨੂੰ ਇਨਵਾਈਟ ਕੀਤਾ ਹੋਇਆ ਮੋਹਾਲੀ, ਹਨਾ, ਉਹਦਾ 6:30 ਵਜੇ ਫੋਨ ਤੇ ਫੋਨ, ਮੈਸੇਜ ਤੇ ਮੈਸੇਜ ਆਉਂਦੇ। ਤੇ ਮੈਂ ਆਪਣਾ ਫੋਨ ਦਾ ਦਿਮਾਗ ਦੇਖੋ, ਮੈਂ ਆਪਣਾ ਫੋਨ ਐਰੋਪਲੇਨ ਮੋਡ ਤੇ ਲਾਤਾ ਰਾਤ, ਕਦੀ ਵੀ ਨੀ ਏਦਾਂ ਹੋਇਆ। ਤੇ ਇਹ ਤੇ ਵਾਈਫਾਈ ਚੱਲਦਾ ਰਿਹਾ, ਵਾਈਫਾਈ ਕਨੈਕਟ ਰਿਹਾ, ਤੇ ਉਹ ਮੈਨੂੰ WhatsApp ਤੇ ਮੈਸੇਜ ਕਰ ਰਹੀ ਸੀ ਵਿਚਾਰੀ, ਹਨਾ। ਤੇ ਹੁਣ ਸਾਨੂੰ ਇਹ ਟੈਨਸ਼ਨ ਹੋਈ ਪਈ ਵੀ ਅਸੀਂ ਘਰੋਂ ਹੀ 8 ਵਜੇ ਚੱਲੇ ਆਂ ਤੇ ਅਸੀਂ ਉੱਥੇ 9 ਵਜੇ ਕਿੱਦਾਂ ਪਹੁੰਚੇ, ਤੇ ਜਾਣਾ ਨਹੀਂ ਸਾਡੇ ਕੋਲੋਂ, ਹਨਾ। ਤੇ ਹੁਣ ਦੇਖਦੇ ਆ ਕੀ ਬਣਦਾ, ਕਿੱਦਾਂ ਪਹੁੰਚਦੇ ਆ। ਤੇ ਰਸਤੇ 'ਚ ਕਿਤੇ ਵੀ ਖੜਿਆ ਨਹੀਂ ਜਾਣਾ ਜਾਂਦੇ ਹੋਏ। ਅਸੀਂ ਕੁਛ ਵੀ ਨਹੀਂ ਪੀਤਾ ਹੈਗਾ, ਨਾ ਚਾਹ ਨਾ ਪਾਣੀ, ਕੁਛ ਵੀ ਨਹੀਂ, ਏਦਾਂ ਹੀ ਬਸ ਚੱਲ ਪਿਆ ਘਰੋਂ। ਤੇ ਮੈਨੂੰ ਹੁਣ ਇਹ ਵੀ ਡਰ ਕਿ ਪਰਨੀਤ ਦੇ ਕਾਗਜ਼ ਪੱਤਰ ਪੂਰੇ ਨੇ ਹੈ, ਤੇ ਕੋਈ ਕਾਗਜ਼ ਪੱਤਰ ਦੀ ਘਾਟ ਨਾ ਹੋਵੇ ਜਿੱਥੇ ਫੇਰ ਕੋਈ ਟੈਨਸ਼ਨ ਹੋ ਜੇ।
ਹਾਂ, ਪੂਰੇ ਨੇ।
ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ, ਠੀਕ ਹੈ। ਇਹਨਾਂ ਨੂੰ ਤੁਸੀਂ ਵੀਡੀਓ ਲਾਈਕ ਕਰੋ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੋਂ। ਪਰਨੀਤ ਹੋਰਾਂ ਨੂੰ ਚੱਕਦੇ ਹਾਂ ਹੁਣ ਸੰਗਰੂਰ ਤੋਂ ਤੇ ਫਿਰ ਅੱਗੇ ਚੱਲਦੇ ਹਾਂ।
ਆ ਵੀਰੇ ਦੀ।
ਉਹ ਆਹ ਦੇਖੋ ਫਤਿਹ ਨੇ ਡਰਾਇੰਗ ਬਣਾਈ।
ਵੀਰੇ ਦੀ।
ਫਤਿਹ ਨੂੰ ਤੋਂ ਬਾਅਦ ਆਪਾਂ ਡਰਾਇੰਗ ਹੀ ਮਾਸਟਰ ਕਿਹਾ ਕਰਾਂਗੇ।
ਵੀਰੇ ਦੀ ਇਹ।
ਅੱਛਾ, ਇਹ ਹੈਗਾ ਪਰਨੀਤ, ਦੇਖੋ ਪਰਨੀਤ ਦੀ ਕਿੰਨੀ ਸੋਹਣੀ ਉਹਨੇ ਡਰਾਇੰਗ ਬਣਾਈ ਹੋਈ। ਅੱਛਾ, ਇਹ ਮੇਰੀ, ਇਹ ਫਤਿਹ ਦੀ।
ਇਹ ਮੇਰੀ।
ਇੱਧਰ ਜੀਭ ਕਾਹਤੋਂ ਨਿਕਲੀ ਹੋਈ ਬਾਹਰ ਹੈ?
ਉਹਦੀ ਵੀ ਤਾਂ।
ਰਾਲਾਂ ਵਗ ਰਹੀਆਂ, ਰਾਲਾਂ।
ਰਾਲਾਂ ਵਗ ਰਹੀ ਨੇ।
ਅਮਨ, ਲੁਧਿਆਣੇ ਕਦੋਂ ਜਾਣਾ?
ਲੁਧਿਆਣੇ ਡੇਲੀ ਕਹਿੰਦੇ ਜਾਣਾ ਏ, ਰੋਜ਼ ਹੀ ਕਹਿੰਦੇ ਲੁਧਿਆਣੇ ਜਾਣਾ ਜਾਣਾ ਜਾਣਾ।
ਹੈਂ? ਉਹ ਵਿਚਾਰੇ ਬੁਲਾ ਰਹੇ ਨੇ ਯਾਰ ਮਿਲਣ ਨੂੰ।
ਤੇ ਅੱਜ ਇੱਧਰ ਤੇ ਘਰਦਿਆਂ ਨੇ ਕਹਿਣਾ ਵੀ ਅੱਜ ਤੁਸੀਂ ਇੱਧਰ ਤੁਰ ਪਏ ਤੇ ਹੁਣ ਤੁਸੀਂ ਕੱਲ ਉੱਧਰ ਤੁਰ ਪੈਣਾ।
ਕਹਿੰਦੇ ਤੁਸੀਂ ਆਏ ਤਾਂ ਮਿਲ ਕੇ ਜਾਓ ਮੈਨੂੰ। ਹੋਰ ਮੈਂ ਤਾਂ ਕਿਹਾ ਆਂਟੀ ਆਉਂਦੇ ਆ ਕੱਲ ਨੂੰ।
ਤੂੰ ਵੀ ਸਿੱਧਾ ਕੱਲ ਨੂੰ ਹੀ ਕਹਿਤਾ।
ਹਾਂ, ਮੈਂ ਕਿਹਾ ਤਾਂ ਮੈਂ ਕਿਹਾ ਆਂਟੀ ਆਉਂਦੇ ਆ ਅੱਜ ਕੱਲ ਚ, ਹੋਰ ਮੈਂ ਉਹਨੂੰ ਕੀ ਕਹਿੰਦੀ ਆਂਟੀ ਵਿਚਾਰੀ ਨੂੰ।
ਲੈ ਦਮੂ, ਮੇਰਾ ਪ੍ਰੋਪਰ ਸੂਟ ਦਿਖਾ ਦੇ, ਠੀਕ ਹੈ। ਵੈਸੇ ਮੈਂ ਭੈਣਾਂ ਦੀ ਬੁਟੀਕ ਤੇ ਦਿਖਾ ਦਿੱਤਾ। ਲੋ ਭੈਣੇ, ਦੇਖ ਲਓ ਫਰਸ਼ੀ ਸਲਵਾਰ, ਬਟ ਮੈਂ ਇਹਨੂੰ ਆਪਣੇ ਅਕੋਰਡਿੰਗ ਹੀ ਬਣਾਇਆ, ਜ਼ਿਆਦਾ ਲੂਜ਼ ਨਹੀਂ ਬਣਾਇਆ, ਜ਼ਿਆਦਾ ਸ਼ਾਰਟ ਨਹੀਂ ਬਣਾਈ ਹੈਗੀ, ਠੀਕ ਹੈ? ਕਿਉਂਕਿ ਤੁਸੀਂ ਵੀਡੀਓ 'ਚ ਦੇਖਿਆ ਕਾਫੀ ਸ਼ਾਰਟ ਵੀ ਕਈ ਮੂਹਰੀ ਚੌੜੀ ਹੁੰਦੀ ਹੈ ਨਾ ਤੇ ਸਲਵਾਰ ਤੇ ਡਿੱਗੀ ਹੋਈ ਹੈ।
ਕਦੇ ਪਾਏ ਨੇ ਸ਼ਦੈਣ ਜੇ ਲੱਗਦੇ।
ਕਦੇ ਪਾਈ ਨਹੀਂ ਤੇ ਸਦਾਈ ਜਿਹੀ ਲਗਾਉਣਾ ਐਵੇਂ ਕਮਲ ਪਿਆ, ਇੱਕ ਤਾਂ ਸੂਟ ਛੋਟੇ ਚਾਕਾਂ ਚੁੱਕਿਆ ਨਹੀਂ ਜਾਂਦਾ ਹੈਗਾ ਤੇ ਆਪਾਂ ਨੂੰ ਕਈ ਵਾਰ ਹੱਥ ਚ ਪਈ ਹੁੰਦੀ ਕਿ ਚੱਕ ਕੇ ਬਹਿਣ ਦੀ ਹਨਾ, ਤੇ ਪਰ ਕਹਿੰਦੇ ਫੈਸ਼ਨ ਨਾਲ ਚੱਲਣਾ ਚਾਹੀਦਾ ਹਨਾ, ਸੜਨਾ ਚਾਹੀਦਾ, ਰੀਸ ਕਰਨੀ ਚਾਹੀਦੀ, ਇਸ ਕਰਕੇ ਆਪਾਂ ਵੀ ਬਣਾ ਲਿਆ। ਤੇ ਕੋਈ ਰਿਐਕਸ਼ਨ ਭਾਜੀ ਦਾ ਵੀ ਨਹੀਂ ਆਇਆ ਹੈਗਾ।
ਉਹਦਾ ਧਿਆਨ ਹੀ ਨਹੀਂ ਗਿਆ ਹੋਣਾ ਤੇਰੇ ਭਾਜੀ ਦਾ, ਉਹ ਐਡਰੈਸ ਕੱਢਣ ਚ ਬਿਜੀ ਸੀ।
ਹੋਰ ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਛੋਟੇ ਚਾਕਾਂ ਵਾਲਾ ਬਣਾਇਆ, ਆਹ ਦੇਖੋ ਇਦਾਂ ਬਣ ਜਾਂਦਾ, ਠੀਕ ਹੈ? ਆ ਦੇਖੋ ਦਮੂ, ਤੂੰ ਵੀ ਦੱਸ ਦੇ, ਸੋਹਣਾ ਲੱਗ ਰਿਹਾ ਕਿ ਨਹੀਂ?
ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ।
ਹੈ? ਚਲ ਇੱਕ ਰੀਲ ਬਣਾ ਦੇ ਦਮੂ ਫਿਰ ਬਾਹਰ ਆ ਕੇ ਮੇਰੀ, ਠੀਕ ਹੈ?
ਆ ਜਾ।
ਕੀ?
ਤੁਹਾਡੀ ਲੋਕੇਸ਼ਨ ਬੜੀ ਸੋਹਣੀ, ਕੈਨੇਡਾ ਵਾਲੀ ਲੋਕੇਸ਼ਨ ਲੱਗਦੀ ਤੇ।
ਅੱਛਾ।
ਚਾਚੂ ਨੇ ਚਾਹ ਨਹੀਂ ਲੈਣੀ।
ਚਾਚੂ ਜਰਾ ਗੱਡੀ ਕੋਲ ਤੁਰ ਗਿਆ ਤੇ ਉਹ ਤੇ ਫੋਨ ਤੇ ਲੱਗ ਗਏ। ਜਿਹੜੀ ਰੀਲ ਹੁੰਦੀ ਸਾਡੀ ਸੰਗਰੂਰ ਆ ਕੇ ਇੱਥੇ ਬਣੀ ਹੁੰਦੀ ਤਕਰੀਬਨ। ਦਮੂ ਕਿੱਦਾਂ ਬਣਾਏਗਾ? ਸੋਹਣੀ ਰੀਲ ਮੇਰੀ ਬਣਾਈ ਦਮੂ, ਇੱਕ ਤੁਰਦੀ ਤੇ ਮੇਰੀ ਫਰਸ਼ੀ ਸਲਵਾਰ ਵੀ ਆਵੇ, ਠੀਕ ਹੈ?
ਅੱਛਾ।
ਸਲਵਾਰ ਆਵੇ ਆਪਣੀ ਰੀਲ ਬਣਾਈ।
ਮਰ ਜਾਓ ਪਹਿਲਾਂ ਕਹਿੰਦੇ ਪਤਾ ਨੀ ਕੀ ਹਾਲ ਹੈ।
ਮੇਰੀ ਵੀ ਬਣਦੀ ਫਰਸੀ ਸਲਵਾਰ ਬਣਾ ਰਿਹਾ ਅੱਬੂ।
ਬਣਾਓ ਬਣਾਓ। ਅੱਬੂ ਕਹਿੰਦਾ ਕਿ ਮੈਡਮ ਇਹ ਕਹਾਂ ਸੇ ਢੂੰਡ ਢੂੰਡ ਕੇ ਲਾਤੇ ਹੋ ਇਹ ਆਪ? ਮੈਂ ਕਿਹਾ ਮੈਂ ਨਹੀਂ ਲਿਆਉਂਦੀ ਹੈਗੀ। ਚੱਲ ਦਮੂ ਬਣਾ ਮੇਰੀ ਰੀਲ।
ਲਓ ਜੀ,
ਬਰਾਤੀ ਪੈਗ ਲਾਉਂਦੇ ਵੇਖੋ ਤੁਸੀਂ ਕਿੱਦਾਂ। ਹਾਏ ਨੀ ਮਾਂ ਸਦਕੇ ਜਾਏ ਨੀ ਮਾਂ ਵਾਰੀ ਜਾਏ ਨੀ ਕਿਤੇ ਹੈ।
ਹੋਰ ਨਹੀਂ ਖੁੱਲਦਾ।
ਆਉਂਦੀ ਉਲਟੀ ਸਿੱਧੀ ਉਲਟੀ ਕਰ ਲੋ ਕਰ ਲੋ।
ਸਾਡੀ ਗੱਡੀ ਦਾ ਤਾਂ ਖੁੱਲ ਜਾਂਦਾ ਵਾ।
ਬਹਿ ਥੱਲੇ, ਬਹਿ ਜਾ ਥੱਲੇ, ਬਹਿ ਜਾ।
ਬਰਾਤੀਆਂ ਨੂੰ ਆ ਗਈ ਵੋਮਿਟਿੰਗ।
ਉਧਰ ਆਓ ਥੱਲੇ ਤੁਸੀਂ ਵੀ। ਆਉਂਦੀ ਉਲਟੀ
ਇਹਦਾ ਕੁਛ ਖਾਦਾ ਵੀ ਨਹੀਂ ਹੈਗਾ ਤੈਨੂੰ ਸਵੇਰ ਦਾ।
ਯਾਰ ਗੱਡੀ ਇਹਦੀ ਮੰਮਾ ਨੂੰ ਤੇ ਮੈਨੂੰ ਆਹੀ ਪ੍ਰੋਬਲਮ ਹੈ।
ਮੈਂ ਇੱਕ ਚੱਕਰ ਲਾਈ। ਬਰਾਤੀ ਉਲਟੀਆਂ ਕਰਨ ਲੱਗ ਗਏ, ਚਾਹ ਪਾਣੀ ਨਹੀਂ ਪੀਂਦਾ ਹੈਗਾ।
ਤੇ ਨਾ ਕੁਝ ਖਾ ਕੇ ਆਇਆ ਇਹ।
KFC ਚੱਲੀਏ?
ਹਲੋ।
KFC ਚੱਲੀਏ?
KFC ਜਾਣਾ? ਨਹੀਂ, ਹਜੇ ਨਹੀਂ ਯਾਰ।
ਅਜੇ ਮੂਡ ਨਹੀਂ ਹੈਗਾ।
ਸਿਰ ਸਿਰ ਸੁੱਤਿਆ ਪਿਆ, ਸੁੱਤਾ ਪਿਆ, ਮੈਂ ਉੱਠ ਜਾ, ਉਹ ਤਾਂ ਉੱਠੇ ਨਾ।
ਹਾਂ।
ਮੈਂ ਜੇ ਕਿਹਾ ਵੀ ਮੈਂ ਕਿਹਾ KFC ਖਾਵਾਂਗੇ, ਮੈਂ ਇੰਨੇ ਜਰਾਬਾਂ ਨਾਲ ਭਰਿਆ ਅਲਮਾਰੀ, ਮੇਰੇ ਕੋਲ ਆ ਖੜ ਗਿਆ।
ਅੱਛਾ,
ਕਹਿੰਦਾ ਹਾਂ ਹੋ ਗਿਆ ਤਿਆਰ, ਕਹਿੰਦਾ ਅੱਛਾ।
ਇਹਨੂੰ ਉਹਦੇ ਕਨੀ ਬਿਠਾ ਦੋ ਥੋੜਾ ਜਿਹਾ, ਇਹ ਹਵਾ ਕਨੀ ਬਿਠਾਓ ਇਹਨੂੰ। ਲੈ ਦਮੂ, ਇਸ ਸਾਈਡ ਆ ਜਾ ਪੁੱਤ, ਇਹਨੂੰ ਬਿਠਾ ਲਾ ਉਧਰ।
ਨੋ ਸੈਂਟਰ ਚ ਆ ਗਿਆ।
ਆਇਆ ਫਤਿਹ, ਇੱਧਰ ਹੀ ਆ ਜਾ।
ਸ਼ੀਸ਼ਾ ਖੋਲ ਲੈ ਪੁੱਤ ਥੋੜਾ ਜਿਹਾ,
ਉਥੇ ਇੱਕ ਕੱਛਾ ਪਿਆ, ਮੈਂ ਫੜਾ ਤੇਰਾ ਤਾਂ ਨੀ ਡਿੱਗਿਆ? ਕਹਿੰਦਾ ਨਹੀਂ।
ਸ਼ੀਸ਼ਾ ਨੀਚੇ ਕਰ ਲੈ ਫਤਿਹ, ਚੰਗੀ ਤਰ੍ਹਾਂ ਬੰਦ ਕਰ।
ਥੋੜਾ ਡਾਊਨ ਕਰ ਲੈ, ਪਿੱਛੋਂ ਕੇ ਬੈਠ ਥੋੜਾ ਜਿਹਾ।
ਮੇਰੀ ਜੁੱਤੀ ਉਹ ਹੋ ਗਈ।
ਚਲੋ ਪਤਾ ਸ਼ੀਸ਼ਾ ਥੋੜਾ ਜਿਹਾ ਖੋਲ ਲਓ, ਮੂੰਹ ਬਾਹਰ ਕੱਢ ਲਓ ਖੰਡ।
ਬਾਹਰ ਨਿਕਲ ਜਾ ਪਤਾ।
ਚਲੋ ਜੀ। ਨਾ ਓਏ, ਮਜ਼ਾਕ ਨਾ ਕਰੋ ਮੇਰੇ ਪੁੱਤ ਨੂੰ, ਇਹ ਤੋਂ ਬਗੈਰ ਮੇਰਾ ਜੀ ਨਹੀਂ ਕਰਦਾ ਆਉਣ ਨੂੰ। ਲੋ ਜੀ, ਹੁਣ ਦੇਖਦੇ ਆ ਬਰਾਤੀਆਂ ਨੂੰ ਕੁਝ ਖਵਾਓ ਪਿਓ ਯਾਰ, ਇਹ ਤਾਂ ਤੁਹਾਡੀ ਗੱਲ ਗਲਤ ਹੈ, ਏਡਾ ਲੰਬਾ ਸਫ਼ਰ ਹੈ। ਹੈਂ,
ਉਹ ਨੀਂਦ ਆ ਗਈ ਮੈਨੂੰ ਲੱਗਦਾ। ਸੌਂ ਜਾ ਪੁੱਤ ਪੰਮੂ, ਸਮਾ ਦੇ ਪੁੱਤ
ਜੇ ਫਤਿਹ ਸੌ ਜਾਣਾ ਫਿਰ ਵਧੀਆ ਏ।
ਸੋ ਕੇ ਉੱਠਿਆ ਇਹ।
ਮਾੜਾ ਜਿਹਾ।
ਸੋ ਕੇ ਉੱਠਿਆ।
ਹੁਣ ਸੌ ਕੇ ਤਾਂ ਉੱਠਿਆ ਸੀ ਇਹ।
ਉਹ ਅੱਖਾਂ ਹੀ ਮੀਚੀ ਜਾਂਦਾ ਉਹ। ਕੁਛ ਖਾਧਾ ਨਹੀਂ ਨਾ, ਟਾਈਮ ਨਹੀਂ ਵਿਚਾਰੇ, 10 ਵੱਜ ਰਹੇ ਨੇ।
ਮੈਂ ਤੁਹਾਨੂੰ ਕਿਹਾ ਕਿ ਤੂੰ ਲੈ ਲਓ, ਦੇਖੀ ਜਾਊਗੀ ਅਪਾਇੰਟਮੈਂਟ
ਉਹ ਤੇ ਕੁਛ ਖਾਣਾ ਪੁੱਤ?
ਹਾਏ ਹਾਏ,
ਕੇਲਾ ਖਾਣਾ? ਕੇਲੇ
ਨਹੀਂ ਨਹੀਂ, ਕਿਤੇ ਨਾ ਕੁਝ ਨਹੀਂ ਹੋਣਾ।
ਨਹੀਂ ਆਉਂਦੀ ਕੇਲੇ ਨਾਲ।
ਪਿੱਛੇ ਪਿੱਛੇ ਢਾਬਾ ਦੇਖਿਆ ਮੈਂ, ਨਾਮ ਪਤਾ ਕਿਸ ਢਾਬੇ ਦਾ?
KFC ਖਾਣਾ? KFC।
ਪੱਪੀ ਢਾਬਾ।
ਹਾਂ, ਪੱਪੀ ਢਾਬਾ। ਪੱਪੀ ਪੱਪੀ।
ਪੱਪੀ ਦਾ ਤੁਸੀਂ ਤਾਂ ਉਹ ਗੱਲ ਕਰਤੀ ਜਿਵੇਂ ਮੈਂ ਤਾਂ ਉਹਦੀ ਦੀਦੀ ਗੱਲ ਜਾ ਕੱਲ ਵੀ ਗੋਲ ਗੱਪੇ ਖਾਣ ਲਈਆਂ ਤੇ ਦਮੂ ਜਿੱਦਾਂ ਆਪਾਂ ਬਟਾਲੇ ਨਹੀਂ ਗਏ ਦੀਦੀ ਕੋਲ, ਸੁਪਰਡੈਂਟ ਦੀਦੀ ਕੋਲ, ਮੈਂ ਉਹਦਾ ਨਾਂ ਦੀਦੀ ਦਾ ਸੁਪਰਡੈਂਟ ਹੀ ਕਹਿੰਦੇ, ਤੇ ਉਹ ਕਹਿੰਦੇ ਗੋਲ ਗੱਪੇ ਖਾਣ ਤੋਂ ਬਾਅਦ ਲਾਸਟ ਭਾਈ ਨੂੰ ਕਹਿ ਦਿਆ ਕਰੇ ਇੱਕ ਮਿੱਠੀ ਦੇ ਦੇ ਕਹਿੰਦੇ।
ਹੂੰ।
ਉਹ ਕਹਿੰਦਾ ਮੈਂ ਮਿੱਠੀ ਪਾਪੜੀ ਬਣਾ ਦੇ, ਤੇ ਕਹਿੰਦੇ ਉਹਨੂੰ ਇਹ ਨਾ ਕਹੇ ਪਾਪੜੀ, ਸਿੱਧਾ ਕਹਿੰਦੇ ਇੱਕ ਮਿੱਠੀ ਦੇ ਦੇ।
ਮਿੱਠੀ ਵਾਲਾ ਮਿੱਠੀ।
ਓਏ,
ਕੱਲ ਹੀ ਗੋਲ ਗੱਪੇ ਖਾਣ ਨਹੀਂ ਤੇ ਲਾਸਟ ਰਹਿ ਗਿਆ, ਮੈਨੂੰ ਸਮਝ ਨਾ ਮੇਰੇ ਲਈ ਹੋ ਜਾ, ਮੈਨੂੰ ਕਹਾਂ ਇੱਕ ਮਿੱਠੀ ਦੇ ਦੇ। ਮੈਂ ਮਸਾਂ ਆਪਣੇ ਆਪ ਨੂੰ ਸੰਭਾਲ ਕੇ ਕੰਟਰੋਲ, ਮੈਂ ਕਿਹਾ ਇੱਕ ਪਾਪੜੀ ਬਣਾ ਦੇ। ਮੈਂ ਜਿਹਨੂੰ ਭਾਈ ਨੂੰ ਕਹਤਾ, ਭਾਈ ਨੇ ਆਣਾ ਵੇਖਣਾ ਕਿ ਬੀਬੀ ਸਿੱਧੀ ਤੇ ਲੈਂਦੀ।
ਨਹੀਂ, ਤੁਹਾਨੂੰ ਹਾਸੇ ਸੁੱਝ ਰਹੇ ਨੇ ਇੱਧਰ, ਜਵਾਕ ਇੱਧਰ ਬਿਮਾਰ ਹੋਏ ਪਏ ਨੇ।
ਤੇ ਹੁਣ ਜਵਾਕਾਂ ਨੂੰ ਉਲਟੀ ਆਲਟੀ ਕਰਾ ਦਿੱਤੀ, ਹੁਣ ਜਵਾਕਾਂ ਦੇ ਨਾਲ ਕੀ ਕਰੀਏ?
ਕਰ ਲਈ ਉਲਟੀਆਂ ਨੇ।
ਨਹੀਂ ਆਈ ਨੀ, ਉਹਨੇ ਪਾਣੀ ਪੀ ਲਿਆ ਵਿਚਾਰੇ ਨੇ। ਚਲੋ ਉਹਨੂੰ ਯਾਦ ਨਾ ਕਰਾਓ ਹੁਣ, ਮੈਂ ਉਹਦਾ ਧਿਆਨ ਉੱਧਰ ਨਾ ਕਰਵਾਓ, ਠੀਕ ਹੈ?
KFC KFC yo yo.
Okay ਯਾਰ,
Kulwinder fast food corner. KFC ਦੀ ਫੁੱਲ ਫਾਰਮ।
ਹਾਂ, ਕੁਲਵਿੰਦਰ ਫਾਸਟ ਫੂਡ ਕਾਰਨਰ ਹੈ ਵਾਕਈ। ਹਾਏ, ਪਤਾ ਨੀ ਕਦੋਂ ਪਹੁੰਚਾਂਗੇ। ਪ੍ਰਧਾਨ ਸਾਹਿਬ ਇੱਥੇ ਆ ਕੇ ਐਂ ਖਲੋਤੇ ਜਿਵੇਂ ਸਾਨੂੰ ਜਾਣਦੇ ਨਹੀਂ ਹੁੰਦੇ ਹੈਗੇ। ਰਸ਼ ਦੇਖੋ ਕਿੰਨਾ, ਤੇ ਸਾਡਾ ਨੰਬਰ ਹੈਗਾ 194, ਤੇ ਭੁੱਖ ਸਾਨੂੰ ਲੱਗੀ ਪਈ, ਢਿੱਡ ਸਾਡਾ ਗੜੂੰ ਗੜੂੰ ਕਰਨ ਡਿਆ ਹੈ।
ਹੁਣ ਤਾਂ ਉਹਨਾਂ ਨੇ ਬਿਠਾਇਆ ਸੀ, ਪੈਟੀਆਂ ਕਹਿੰਦੇ ਖਾਣੀ, ਅਸੀਂ ਪੈਟੀਆਂ ਖਵਾਇਆ ਉਹਨਾਂ ਨੂੰ, ਦੋ ਗਲਾਸ ਜੂਸ ਦੇ ਆਇਆ ਉਹਨਾਂ ਨੂੰ।
ਤੇ ਆਪਾਂ
ਆਪਾਂ ਵੀ ਦੇਖ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਆਪਣਾ ਕੰਮ ਕਰੀਏ।
ਮੈਨੂੰ ਤਾਂ ਲੱਗਦਾ ਨਹੀਂ ਤੇ ਕੋਈ ਹਾਲਾਤ ਲੱਗਣ ਦੇ ਜਾਣ ਆਉਣ ਦੇ। ਆ ਪ੍ਰਧਾਨ ਸਾਹਿਬ ਨੂੰ ਵਿਚਾਰੇ ਸਾਰੇ ਵੇਖਣ ਦੇ ਵੀ ਇਹ ਬੰਦਾ ਵਿਚਾਰਾ ਇਕੱਲਾ ਹੀ ਆਇਆ, ਸਾਰੇ ਦੋ ਦੋ ਜਾਣੇ ਆਏ ਹੋਏ ਨੇ ਨਾ, ਤੇ ਐਂ ਲੱਗਣਾ ਜਿਵੇਂ ਸਾਨੂੰ ਜਾਣਦੇ ਨੇ। ਮੈਂ ਤੇ ਪਨੀਤ ਇੱਥੇ ਖਲੋਤੇ। ਆਹ ਦੇਖੋ ਕੀ ਕੰਮ ਚੱਲ ਰਿਹਾ ਨੇ ਪ੍ਰਧਾਨ ਸਾਹਿਬ ਦੇ। ਪਨੀਤ ਦੇ ਪਾਪਾ ਸਾਡੇ ਕੋਲ ਆਏ ਨਾ, ਬੁਲਾਉਣਾ ਨਹੀਂ ਕਿਹਾ, ਅਸੀਂ ਤਾਂ ਜਾਣਦੇ ਨਹੀਂ ਹੈਗੇ। ਪ੍ਰਧਾਨ ਤੈਨੂੰ ਉਹ ਤੇ ਪਰਾਂ ਦੂਰ ਹੋ ਕੇ ਖਲੋ ਸਾਡੇ ਤੋਂ।
ਜੇ ਸਾਈਨ ਮੰਗੇ ਕਹਿ ਦੇਣਾ ਫਿਰ?
ਹੈਂ,
ਜੇ ਪਾਪਾ ਦੇ ਸਾਈਨ ਮੰਗੇ ਕਹਿ ਦੇਣਾ?
ਫਿਰ ਲੈ ਜਾਂਗੇ, ਕਹਿ ਆ ਜਾ 2 ਕੁ ਮਿੰਟ ਸਾਈਨ ਕਰ ਦੋ। ਕੋਈ ਸਿਸਟਮ ਨਹੀਂ ਹੈਗਾ ਤੇ ਮੁਰਗਿਆਂ ਵਾਂਗ ਡੱਕ ਰੱਖੇ ਨੇ। ਸਾਨੂੰ ਖੜ੍ਹਿਆਂ ਨੂੰ ਅੱਧਾ ਘੰਟਾ ਹੋ ਗਿਆ, ਹਜੇ ਤੱਕ ਕਿਸੇ ਦਾ ਕੋਈ ਨੰਬਰ ਨਹੀਂ ਲੱਗਿਆ ਹੈਗਾ।
ਲੋ ਜੀ, ਪਾਸਪੋਰਟ ਆਫਿਸ ਤੋਂ ਆਪਾਂ ਬਾਹਰ ਆ ਗਏ। ਰਾਉਂਡ ਤਿੰਨ ਨਿਰਾਸ਼ ਹੋ ਕੇ 3 ਘੰਟੇ ਸਾਨੂੰ ਲੱਗ ਗਏ ਤੇ ਐਂਡਲੇ ਸਾਰਾ ਕੰਮ ਹੋ ਗਿਆ ਤੇ ਐਂਡਲੇ ਟਾਈਮ ਤੇ ਕਹਿੰਦੇ ਕਿ ਜਿਹੜੀ ਪਰਨੀਤ ਦੀ ਆਧਾਰ ਕਾਰਡ ਤੇ ਫੋਟੋ ਲੱਗੀ ਹੋਈ ਜੂੜੇ ਵਾਲੀ ਲੱਗੀ ਹੋਈ ਏ, ਤੇ ਜਿਹੜੀ ਹੋਰ ਕਿਹੜੇ ਡਾਕੂਮੈਂਟ ਤੇ ਫੋਟੋ ਸੀ ਉਹਦੀ?
ਨਿਰਾਸ਼ ਹੋ ਕੇ ਆਏ ਆ ਬਾਹਰ। ਉਹਦੇ ਉਹਨਾਂ ਦਾ ਕੱਢਿਆ ਸੀਗਾ ਆਪਣਾ ਜਿਹੜਾ ਵੈਰੀਫਿਕੇਸ਼ਨ ਵਾਲਾ ਫਾਰਮ ਸੀਗਾ ਉਹਦੇ ਚ।
ਹਾਂ, ਉਹਦੇ ਤੇ ਇਹਦੀ ਬੜੀ ਫੋਟੋ ਲੱਗੀ ਸੀ, ਉਹ ਪੱਗ ਵਾਲੀ ਲੱਗੀ ਹੋਈ ਸੀ। ਤੇ ਸਾਰਾ ਕੁਝ ਸਹੀ ਕਰਦੇ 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 ਜਦੋਂ ਕਹਿਣ ਲੱਗਾ ਨਾ ਕਿ ਡਨ, ਕਹਿੰਦੇ ਨਹੀਂ, ਕਹਿੰਦੇ ਹੁਣ ਇਹਦੀ ਫੋਟੋ ਜਿਹੜੀ ਜੂੜੇ ਵਾਲੀ ਚਾਹੀਦੀ ਏ, ਕਿ ਸਾਨੂੰ ਜਿਹੜਾ ਆਧਾਰ ਕਾਰਡ ਸਾਰਾ ਪੱਗ, ਸੌਰੀ, ਪੱਗ ਵਾਲੀ ਚਾਹੀਦੀ ਆਧਾਰ ਕਾਰਡ ਤੇ ਸਾਰੇ ਦੇ ਜਿਹੜੀ ਨਵੀਂ ਫੋਟੋ ਅਪਡੇਟ ਕਰਵਾ ਕੇ ਲਿਆਓ, ਜਾਂ ਤੁਸੀਂ ਕੋਈ ਸਕੂਲ ਦਾ ਆਇਡੈਂਟੀ ਕਾਰਡ ਲਿਆਓ, ਹਨਾ।
ਪੱਗ ਵਾਲੀ ਚਾਹੀਦੀ ਹੈ,
ਤੇ ਹੁਣ ਕਹਿੰਦੇ ਹਾਂ ਵੀ ਇਹ ਤੇ ਪੱਗ ਦੀ ਫੋਟੋ ਲੱਗੀ ਹੋਵੇ।
ਜਿਹਦੇ ਪੱਗ ਦੀ ਫੋਟੋ ਲੱਗੀ ਹੋਵੇ।
ਹੁਣ ਕਹਿੰਦੇ ਤੁਸੀਂ ਐਂ ਕਰਿਓ, ਫੇਰ ਆ ਜਾਓ, ਜਦੋਂ ਮਰਜ਼ੀ ਆ ਜਾਓ ਤੇ ਆ ਕੇ ਬਸ ਤੁਸੀਂ ਆਪਣਾ ਕੰਮ ਕਰਵਾ ਲਿਓ, ਬਸ ਕੀ ਫੋਟੋ ਜਿਹੜੀ ਚੇਂਜ ਕਰਵਾ ਲਓ, ਅਪਡੇਟ ਕਰਵਾ ਲਓ ਆਧਾਰ ਕਾਰਡ ਤੇ। ਤੇ ਕੋਈ ਸਿਸਟਮ ਨਹੀਂ ਹੈਗਾ ਉੱਥੇ, ਬੁਰਾ ਹਾਲ ਹੋਇਆ ਪਿਆ। ਪਹਿਲਾਂ ਤਾਂ ਮੁਰਗਿਆਂ ਵਾਂਗ ਸਾਰੇ, ਪਹਿਲਾਂ ਤਾਂ ਉਸੇ ਗੇਟ ਰਾਹੀਂ ਐਂਟਰੀ ਕੀਤੀ, ਇਕੱਠੇ ਕਰਕੇ ਸਾਰੇ ਅੰਦਰ ਖੁੱਡ 'ਚ ਵਾੜਤੇ ਸਾਰੇ ਹੀ, ਹਨਾ। ਜੇ ਆਪਾਂ ਕਹਿੰਦੇ ਮੁਰਗੇ ਖੁੱਡੇ 'ਚ ਵਾੜਤੇ, ਉਹਦਾ ਇਕੱਠੇ ਕਰਕੇ ਉੱਥੇ ਜਦੋਂ ਚੰਗਾ ਰਸ਼, ਉੱਥੇ ਬਹਿਣ ਨੂੰ ਥਾਂ ਨਹੀਂ, ਬੁਰਾ ਹਾਲ, ਮਿੱਟੀ ਘੱਟਾ ਹੋਇਆ ਪਿਆ, ਜਿੱਦਾਂ ਨਾ ਕੋਈ ਕੂੜੇ ਕਚੜੇ ਵਾਲੇ ਢੇਰ ਤੇ ਜਾ ਕੇ ਬਿਠਾਤਾ। ਬਾਕੀ ਤੁਸੀਂ ਵੀਡੀਓ ਦੇਖੀ ਨਾ, ਖਲੋਤੇ ਪਏ ਸਾਰੇ ਵਿਚਾਰੇ। ਯਾਰ ਕੋਈ ਕਿਵੇਂ ਆਇਆ ਹੁੰਦਾ, ਕੋਈ ਦੂਰੋਂ ਆਇਆ, ਕੋਈ ਬੱਸਾਂ 'ਚ ਆਇਆ, ਵਿਚਾਰਾ ਕਿੱਦਾਂ ਪਹੁੰਚਿਆ। ਤੇ ਐਟ ਏ ਟਾਈਮ ਤੇ ਆ ਕੇ ਨਾ ਕੋਈ ਨਾ ਕੋਈ ਕਹਿੰਦੇ ਆਹ ਡਾਕੂਮੈਂਟ ਦੀ ਕਮੀ ਹੈ, ਆ ਇਦਾਂ ਹੈ, ਉਦਾਂ ਹੈ। ਮੈਨੂੰ ਤਾਂ ਉੱਥੇ ਇੰਨੀ ਕੁ ਭੁੱਖ ਲੱਗੀ, ਕਿਉਂਕਿ ਸਵੇਰੇ ਤੁਹਾਨੂੰ ਪਤਾ ਵੀ ਅਸੀਂ ਬੜੀ ਕਾਹਲੀ 'ਚ ਗਏ ਆ ਹਨਾ ਘਰੋਂ, ਤੇ ਸੋਨੂੰ ਘਰੋਂ ਚਾਹ ਪੀਤੀ ਘੁੱਟ, ਮੇਰੇ ਤੇ ਹੌਲ ਪੈਣ ਬੁਰਾ ਹਾਲ। ਤੇ 3 ਘੰਟੇ ਲਗਾਤਾਰ ਐਂ ਡੰਡਿਆਂ ਵਾਂਗ ਸਿੱਧਾ ਖਲੋਤੇ ਰਹੇ ਆ। ਤੇ ਐਂਡ ਦੇ ਟਾਈਮ ਤੇ ਬਸ ਜੀ ਆਹ ਘਾਟ ਏ, ਆਹ ਘਾਟ ਏ। ਹੁਣ
ਪਹਿਲਾਂ ਕਹਿੰਦੇ ਪਾਸਪੋਰਟ ਦੀ ਫੋਟੋ ਕਾਪੀ ਲੱਗੀ ਨਹੀਂ ਹੋਈ ਤੁਹਾਡੀ ਮੰਮੀ ਡੈਡੀ ਦੀ, ਬੱਚਿਆਂ ਦੀ, ਮਤਲਬ ਬੱਚੇ ਦੇ ਮੰਮੀ ਡੈਡੀ ਦੀ।
ਹਾਂ ਹਾਂ,
ਉਹ ਲਾਈ, ਉਸ ਤੋਂ ਬਾਅਦ ਅੱਗੇ ਵੈਰੀਫਿਕੇਸ਼ਨ ਵਾਲੇ ਹੋਰ ਅੱਗੇ ਉਹਨਾਂ ਨੂੰ ਭੇਜਤਾ, ਉਹ ਕਹਿੰਦਾ ਬੱਚੇ ਦੇ ਪੱਗ ਨਹੀਂ ਫੋਟੋ ਹੈਗੀ, ਇਹਦੀ ਦੂਜੀ ਫੋਟੋ ਲੱਗੀ ਹੋਈ ਹੈ ਟਰਬਨ ਵਾਲੀ ਉਹਦੀ।
ਇੱਕ ਪਾਸੇ ਠੀਕ ਵੀ, ਜਾਂ ਤਾਂ ਕੋਈ ਇਦਾਂ ਦਾ ਸਾਨੂੰ ਫਾਰਮ ਜਿੱਦਾਂ ਜਾਂ ਆਪਾਂ ਰੀਨਿਊ ਕਰਾਉਂਦੇ ਆ ਤਾਂ ਉਹਦੇ ਵਿੱਚ ਕੋਈ ਇਦਾਂ ਦਾ ਫਾਰਮ ਹੋਣਾ ਚਾਹੀਦਾ ਕਿ ਉਹ 'ਚ ਸਾਰਾ ਕੁਝ ਦੱਸਿਆ ਹੋਵੇ ਨਾ ਵੀ ਆਹ ਡਾਕੂਮੈਂਟ ਕਾਗਜ਼ ਪੱਤਰ ਲੱਗਣਗਾ।
ਹਾਂ ਵੀ ਜਿਹੜੀ ਕੋਈ ਕਮੀ ਤੁਹਾਨੂੰ ਲੱਗਦੀ ਹੈ ਤਾਂ ਤੁਸੀਂ ਸਾਨੂੰ ਪਹਿਲਾਂ ਹੀ ਦੱਸ ਦਿਓ,
ਹਾਂ, ਵੀ ਆਹ ਕਾਗਜ਼ ਪੱਤਰ ਲੱਗਣਗੇ ਭਾਈ, ਇਹ ਆਪਣੇ ਸਾਰੇ ਕਾਗਜ਼ ਪੱਤਰ ਪੂਰੇ ਲਿਆਏ।
ਬੰਦਾ ਉਸ ਹਿਸਾਬ ਨਾਲ ਪ੍ਰਿਪੇਅਰ ਹੋ ਕੇ ਜਾਂਦਾ ਹੈ ਅਗਲੇ ਕੋਲੇ।
ਹੋਰ ਵੀ ਆਧਾਰ ਕਾਰਡ ਤੇ ਜਿਹੜੀ ਕੋਈ ਨਵੀਂ ਹੁਣ ਤੁਸੀਂ ਆਹ ਫੋਟੋ ਅਪਡੇਟ ਕਰਾਈ ਹੈ ਤਾਂ ਉਹੀ ਆਧਾਰ ਕਾਰਡ ਤੇ ਹੋਣੀ ਚਾਹੀਦੀ, ਉਹੀ ਉੱਤੇ ਹੋਣੀ ਚਾਹੀਦੀ ਹੈ ਨਾ। ਹੁਣ ਅਸੀਂ ਆ ਗਏ ਵਾਪਸ ਉੱਥੋਂ, ਕੋਈ ਗੱਲ ਨਹੀਂ, ਕੋਈ ਬਣੀ ਬਾਤ ਨਹੀਂ, ਤੇ ਥੱਕੇ ਪਏ ਆ, ਬੁਰਾ ਹਾਲ। ਤੇ ਹੁਣ ਅੱਗੇ ਅਸੀਂ ਆਪਣੀ ਭੈਣ ਕੋਲੇ ਜਾਣਾ। ਉਹਨਾਂ ਨੇ ਸਾਡਾ ਦੁਪਹਿਰ ਦਾ ਲੰਚ ਜਿਹੜਾ ਪਲਾਨ ਕੀਤਾ ਹੋਇਆ ਸੀ, ਉਹ ਕਹਿ ਰਹੇ ਸੀ ਕਿ ਐਨੀਵਰਸਰੀ ਤੇ ਲੰਚ ਆਪਾਂ ਇੱਥੇ ਕਰਾਂਗੇ। ਮੈਂ ਕਹਿੰਦੀ ਕਿ ਸਵੇਰ ਦਾ ਕੁਝ ਨਹੀਂ ਖਾਧਾ ਤੇ ਲੰਚ ਨੂੰ ਮੈਂ ਤਾਂ ਆਪਾਂ ਟੁੱਟ ਕੇ ਪੈਣਾ ਹਨਾ, ਕਿਤੇ ਉਹ ਕਹਿਣ ਵੀ ਇੰਨੇ ਭੁੱਖੇ ਆ ਇਹ ਤਾਂ ਹਟਣ ਨਹੀਂ ਹੁੰਦੇ।
ਸਹੀ ਹੈ।
ਤੇ ਹੁਣ ਦੇਖਦੇ ਆ ਫਿਰ ਵਾਪਸ ਕਿੱਧਰ ਆਉਣਾ ਪੈਣਾ ਚੰਡੀਗੜ੍ਹ। ਤੇ ਇੱਧਰ ਸਾਡੇ ਜਿਹੜੇ ਬਰਾਤੀ ਨੇ ਅੱਧੇ ਬਿਮਾਰ ਹੋਏ ਪਏ ਨੇ ਵਿਚਾਰੇ, ਤੇ ਇਹ ਵੀ ਭੁੱਖੇ ਭਾਣੇ ਲਈ ਫਿਰਦੇ ਆਪਾਂ ਸਵੇਰ ਦੇ ਨਾਲ।
ਨਹੀਂ, ਇਹਨਾਂ ਨੂੰ ਤਾਂ ਖਵਾਤਾ ਸੀਗਾ।
ਖਵਾਤਾ ਸੀ ਇਹਨਾਂ ਨੂੰ ਤਾਂ ਗੱਡੀ 'ਚ ਕੁਲਿੰਦਰ ਦੇ ਗਏ ਸੀ ਵਿੱਚ ਦੀ ਆ ਕੇ।
ਜੂਸ।
ਅੱਛਾ ਜੀ, ਮੈਨੂੰ ਤਾਂ ਇੱਕ ਵਾਰੀ ਐਂ ਹੋ ਗਿਆ ਕਿ ਬਸ ਮੈਂ ਤਾਂ ਡਿੱਗੂੰਗੀ ਇੱਥੇ ਮੈਨੂੰ ਲੱਗਦਾ। ਫਿਰ ਮੈਂ ਆਪਣੇ ਆਪ ਨੂੰ ਸੰਭਾਲਿਆ, ਮੈਂ ਕਿਹਾ ਨਹੀਂ ਅਮਨ, ਇਦਾਂ ਕਦੀ ਹੋਇਆ ਤਾਂ ਨਹੀਂ, ਤੂੰ ਇਦਾਂ ਬਿਲਕੁਲ ਵੀ ਨਹੀਂ ਕਰਨਾ, ਘਬਰਾਉਣਾ ਨਹੀਂ, ਤੂੰ ਹੌਸਲਾ ਰੱਖ ਵੀ ਆਪਾਂ ਜਾ ਕੇ ਰੋਟੀ ਰਾਟੀ ਖਾਂਦੇ ਆ ਕਿਤੇ। ਤੇ ਹੁਣ ਚੱਲਦੇ ਆ। ਹੁਣ ਇੱਥੇ ਤੁਹਾਨੂੰ ਪਤਾ ਵੀ ਚੰਡੀਗੜ੍ਹ ਦੇ ਵਿੱਚ ਬੱਤੀਆਂ ਇੱਕ ਮੋੜ ਲੰਘੋ ਦੂਜੇ ਤੇ ਵੀ ਬੱਤੀ, ਦੂਜੇ ਮੋੜ ਤੇ ਜਾਓ ਤੀਜੇ ਤੇ ਵੀ ਬੱਤੀ।
ਬੱਚਿਓ, ਕੁਝ ਚੰਦ ਸ਼ਬਦ ਪੇਸ਼ ਕਰਨਾ ਚਾਹੋਗੇ? ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਆ ਕੇ ਇੱਥੇ?
ਦੀਪਕ ਢਾਬਾ ਦੇਖ ਰਹੇ।
ਦੀਪਕ ਢਾਬਾ ਦੇਖ ਰਹੇ ਕਿ ਦੀਪਕ ਵੀਰ ਦੀ ਬ੍ਰਾਂਚ ਉਰੇ ਵੀ ਨਾ ਹੋਵੇ ਇੱਕ ਹੈ।
ਹੋਰ ਢਾਬੇ ਦੀ।
ਹਾਏ ਯਾਰ, ਉਹ ਥੱਕ ਗਏ ਕਿ ਗੁੱਸਾ ਚੜ੍ਹਦਾ
ਬਿਲਕੁਲ ਥੱਕ ਗਏ ਆ ਯਾਰ। ਜਿਹੜੇ ਹਿਸਾਬ ਨਾਲ ਕਾਹਲੀ ਚ ਆਏ ਸੀ ਵੀ ਚਲ ਆਪਣਾ ਕੰਮ ਅੱਜ ਹੋ ਜਾਊਗਾ, ਬਟ ਪਾਸਪੋਰਟ ਆਫਿਸ 'ਚ ਤਾਂ ਕਦੇ ਇਹ ਨਾ ਮੰਨ ਕੇ ਚੱਲੋ ਵੀ ਨਾ ਸਾਡਾ ਕੰਮ ਇੱਕ ਵਾਰ 'ਚ ਹੋ ਜਾਊਗਾ।
ਕਿਤੇ ਵੀ
ਹਾਂ,
ਉਹਦਾ ਪਤਾ ਨਹੀਂ ਕਿਉਂ।
ਪਹਿਲਾਂ ਪ੍ਰਿਪੇਅਰ ਹੋ ਕੇ ਆਇਆ ਕਰੋ ਵੀ ਆਪਾਂ ਨੂੰ ਨਾ
ਹੋਰ
ਵੀ।
ਪਤਾ ਨਹੀਂ ਕੀ ਡਾਕੂਮੈਂਟ ਮੰਗ ਲੈਣ।
ਬਟ ਆਪਾਂ ਨਾਲ ਕਦੇ ਹੋਇਆ ਨਹੀਂ ਸੀ। ਆਪਾਂ ਬਹੁਤ ਇਹੋ ਜਿਹੀ ਚੀਜ਼ ਨੂੰ ਧਿਆਨ ਲੈ ਕੇ ਚੱਲਦੇ ਸੀ। ਆਹ ਪਤਾ ਨਹੀਂ ਕਿੱਦਾਂ ਆਪਾਂ ਛੋਟੀ ਜਿਹੀ ਗਲਤੀ ਕਰ ਗਏ। ਹੁਣ ਛੋਟੀ ਜਿਹੀ ਗਲਤੀ ਸਾਨੂੰ ਲਾ ਲਓ ਵੀ ਹੁਣ ਅੱਜ ਫੇਰ ਆਏ, ਹੁਣ ਫੇਰ ਆਉਣਾ ਪੈਣਾ। ਕਹਿੰਦੇ ਇਦਾਂ ਕਰਿਓ, ਆਪ ਅਕੇਲੇ ਹੀ ਆ ਜਾਣਾ ਸਰ। ਕੁਲਵਿੰਦਰ ਕਹਿੰਦੇ ਦੋਨੋਂ ਮੇ ਸੇ ਇੱਕ ਆ ਜਾਣਾ। ਮੈਂ ਆਈ ਗੱਡੀ ਲੈ ਕੇ ਆਉਣੀ ਵੀ ਬੱਚੇ ਨੂੰ, ਵੀ ਤੁਸੀਂ ਬੱਚੇ ਨਾਲ ਇੱਕ ਜਣਾ ਹੀ ਆ ਜਿਓ।
ਨਹੀਂ ਨਹੀਂ, ਬੱਚੇ ਨੂੰ ਨਾਲ ਲੈ ਕੇ ਆਉਣਾ ਪਊਗਾ।
ਮੈਂ ਭਰਾਵਾ ਅਸੀਂ ਗੱਡੀ ਲੈ ਕੇ ਆਉਣੀ, ਆਈ ਭਾਵੇਂ ਸਾਰਾ ਟੱਬਰ ਆਈਏ ਤੇ ਭਾਵੇਂ ਅਸੀਂ ਦੋ ਜਣੇ ਆਈਏ, ਸਾਨੂੰ ਕੋਈ ਹੁਣ ਫਰਕ ਨਹੀਂ ਪੈਣਾ, ਕਿਉਂਕਿ ਆਹ ਜਿਹੜੇ ਸਾਡੇ ਬਰਾਤੀ ਸੱਜਣ ਨੇ ਨਾਲ, ਇਹਨਾਂ ਸਾਡੇ ਨਾਲ ਆਉਣਾ ਹੀ ਆਉਣਾ ਹੁੰਦਾ, ਹਨਾ ਫਤਿਹ? ਕਿੱਥੇ ਗਿਆ ਯਾਰ ਫਤਿਹ? ਦੇਖਿਓ।
ਇੱਕ ਨਾ ਅਸੀਂ ਰਾਹ 'ਚ ਆ ਰਹੇ ਤੇ ਸਾਨੂੰ ਸੇਮ ਗੁਲਾਬ ਸਿੱਧੂ ਵੀਰੇ ਵਰਗਾ ਇੱਕ ਵੀਰਾ ਦਿਖਿਆ ਗੱਡੀ 'ਚ।
ਹਾਂਜੀ ਹਾਂਜੀ, ਹਾਂ ਹਾਂ, ਇੱਕ ਸਾਨੂੰ ਬਾਹਰ ਲੱਗਿਆ ਕਿ ਉੱਥੇ ਮੱਟ ਸ਼ੇਰ ਵਾਲਾ ਬਾਈ ਖੜਾ। ਪਨੀਤ ਕਰੇ ਉਹ ਤੇ ਮੰਮਾ ਮੱਟ ਸ਼ੇਰ ਵਾਲਾ ਵੀ ਆਇਆ।
ਹਾਂ, ਉਹੀ
ਮੈਂ ਉਹਨੂੰ ਕਿਹਾ ਆਇਆ ਅਸੀਂ ਤੇ ਲੜਨ ਲੱਗ ਗਏ, ਸਾਡੇ ਤੇਰੇ ਰਹਿ ਗਏ ਆ, ਤੂੰ ਵੀ ਕਰ ਲੈ।
ਸੇਮ ਉਹੀ ਬੀਅਰਡ ਦੀ ਸ਼ੇਪ ਵੀ ਬਣਾ ਰੱਖੀ ਸੀ।
ਹਾਂ, ਆਹ ਤੇ ਬਰਾਤੀ ਸੱਜਣ ਇੱਧਰ ਬੈਠੇ ਨੇ।
ਹੂੰ।
ਆ ਬੈਠੇ
ਪਤਾ ਕਿੱਦਾਂ ਭੁੱਖ ਲੱਗ ਰਹੀ ਹੈ?
ਹਾਂ।
ਉਹਦੇ ਜ਼ਿਆਦਾ ਨਾ ਤੰਗ ਪਰੇਸ਼ਾਨ ਨਹੀਂ ਕਰਨਾ, ਠੀਕ ਹੈ?
ਹਾਂ, ਉੱਥੇ ਹਰਕਤਾਂ ਕੀਤੀਆਂ ਨਾ ਮਾੜੀਆਂ।
ਹਰਕਤਾਂ ਜੇ ਮਾੜੀਆਂ ਕੀਤੀਆਂ ਨਾ ਫੇਰ ਦੇਖ ਲਈ। ਆਪਾਂ ਪਹਿਲਾਂ ਸਮਝਾ ਦਈਏ ਫਤਿਹ ਨੂੰ, ਜੇ ਉਹ ਤੋਂ ਬਾਅਦ ਵੀ ਫਤਿਹ ਆਪਣੀਆਂ ਹਰਕਤਾਂ ਤੇ ਰਿਹਾ, ਫੇਰ ਫਤਿਹ ਤੇਰੀ ਖੈਰ ਨਹੀਂ ਹੈਗੀ।
ਔਰ ਐਂ ਲੱਗ ਰਿਹਾ ਜਿਵੇਂ ਉਹ ਉੱਥੇ ਆ ਗਿਆ ਅੰਦਰ ਸਾਹਿਬ ਸੰਗਰੂਰ
ਸਹੀ ਗੱਲ।
ਫੇਰ ਉੱਥੇ ਆ ਗਏ ਹਨਾ।
ਵਗੈਰਾ।
ਸੰਗਰੂਰ ਵਗੈਰਾ ਆ ਗਏ।
ਸਹੀ। ਲੋ ਦੇਖ ਲਓ, ਜੇ ਕੋਈ ਚੰਡੀਗੜ੍ਹ ਦਾ ਹੈਗਾ, ਕੋਈ ਬਾਹਰ ਬੈਠਾ ਮੇਰਾ ਭੈਣ ਭਰਾ, ਤੇ ਜਿੰਨਾ ਕੁ ਆਪਾਂ ਤੁਹਾਨੂੰ ਦਿਖਾ ਸਕਿਆ ਤੇ ਦੇਖੋ। ਧੁੱਪ ਪੈ ਰਹੀ ਹੈ। ਹੁਣ ਆਪਾਂ ਜਾ ਰਹੇ ਹਾਂ ਜੀ ਮੋਹਾਲੀ 5 ਫੇਸ,
PB 65 ਕਿੱਧਰ ਦਾ ਹੈ?
ਮੋਹਾਲੀ,
ਪਤਾ ਨਹੀਂ ਮੋਹਾਲੀ ਦਾ ਹੀ ਹੋਗਾ।
PB 65 Mohali ਦਾ।
ਹਾਂ ਦਮੂ, ਤੈਨੂੰ ਇੰਨਾ ਨਹੀਂ ਪਤਾ ਹੈਗਾ ਵਾਜਿਆ।
ਉਹ ਯਾਰ ਪੈਂਟ ਨਹੀਂ ਪਤਾ ਸੀ ਨਾ, ਪੈਂਟ ਕਹਿੰਦੇ ਨੇ ਇਹਨੂੰ।
ਹਾਂ ਅੱਛਾ, ਪੈਣ ਦਾ ਨਹੀਂ ਪਤਾ, ਸ਼ਾਬਾਸ਼ ਦਮੂ, ਇਹ ਤਾਂ ਗੱਲ ਗਲਤ ਹੈ।
ਇਹ ਤਾਂ ਫਿਰ ਗਾਣਾ ਯਾਦ ਆ ਜਾਣਾ ਸੀ।
ਤੇ ਰੋਡ ਦੇਖੋ ਕਿੰਨਾ ਸੋਹਣਾ ਹਨਾ, ਚੰਡੀਗੜ੍ਹ ਸ਼ਹਿਰ ਦੇ ਜਿਹੜੇ ਰੋਡ ਮੈਨੂੰ ਬਹੁਤ ਸੋਹਣੇ ਲੱਗਦੇ, ਸਾਫ਼ ਸੁਥਰੇ ਜੇ ਹਨਾ। ਤੇ ਪਰ ਕਹਿੰਦੇ ਹੁੰਦੇ ਕਿ ਆਪਣਾ ਪਿੰਡ, ਆਪਣਾ ਘਰ, ਆਪਣਾ ਸ਼ਹਿਰ ਆਪਣਾ ਹੀ ਹੁੰਦਾ। ਤੇ ਇੱਥੇ ਆ ਕੇ ਉਹ ਫੀਲਿੰਗ ਨਹੀਂ ਆਉਂਦੀ ਹੈਗੀ ਕਿ ਆਪਣੇ ਬੰਦੇ, ਲੱਗਦਾ ਵੀ ਆਪਾਂ ਜਿਵੇਂ ਰਿਸ਼ਤੇਦਾਰ ਜਿਹੇ ਆਏ ਹੁੰਦੇ ਆ ਇੱਥੇ ਚੰਡੀਗੜ੍ਹ 'ਚ।
ਸਹੀ ਹੈ।
ਤੇ ਹੁਣ ਆਪਾਂ ਸਿੱਧਾ ਚੱਲੇ ਆਂ ਜੀ ਮੋਹਾਲੀ 5 ਫੇਸ। ਕਿਹੜੀ ਕਿਹੜੀ ਸਵੀਟਸ ਉਹ ਸੀ?
ਕਟਾਣਾ ਸਵੀਟਸ।
ਕਟਾਣਾ ਸਵੀਟਸ ਤੇ ਹਨਾ। ਤੇ ਉਹ ਦੀਦੀ ਹੋਰਾਂ ਦੇ ਆਪਣੇ ਰੈਸਟੋਰੈਂਟ ਤੇ, ਤੇ ਉਹ ਕਹਿੰਦੇ ਸੀ ਘਰ, ਮੈਂ ਕਿਹਾ ਨਹੀਂ ਘਰ ਨਹੀਂ ਆਇਆ ਜਾਣਾ, ਵੀ ਤੁਸੀਂ ਆਪਾਂ ਉੱਥੇ ਕਿਤੇ ਬਾਹਰ ਹੀ ਮਿਲ ਲੈਂਦੇ ਆ।
ਉਹ ਤਾਂ ਗੇਟ ਆਪਾਂ ਖੁੱਲਿਆ ਪਿਆ ਵੀ ਸਹੀ ਆ।
ਤੇ ਹੁਣ ਉਹਨਾਂ ਨੂੰ ਮਿਲ ਕੇ ਤੇ ਉੱਥੇ ਦੇਖਦੇ ਆ, ਖਾਣਾ ਪੀਣਾ ਖਾ ਕੇ ਤੇ ਫੇਰ ਆਪਾਂ ਅੱਗੇ ਚੱਲਾਂਗੇ।
ਦੀਦੀ ਦਾ ਆਪਦੇ ਨੇ ਸਵੀਟਸ ਉਹ ਸ਼ਾਪ?
ਹਾਂਜੀ ਹਾਂਜੀ ਹਾਂਜੀ, ਰੈਸਟੋਰੈਂਟ ਦੀਦੀ ਦਾ ਆਪਦਾ ਏ, ਭਾਵੇਂ ਲੇਟ ਲੇਟ ਕੇ ਖਾਇਓ, ਡੋਲ ਡੋਲ ਕੇ ਖਾਇਓ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ।
ਅੱਛਾ,
ਮਸੜੀ ਸ਼ੋ
ਹਾਏ ਪ੍ਰਧਾਨ ਸਾਹਿਬ ਨਾਭੀ ਪੱਗ, ਪ੍ਰਧਾਨ ਸਾਹਿਬ ਦੀ ਪੱਗ ਨਾ ਮੈਂ ਸੂਟ ਨਾਲ ਦੀ ਲੈ ਕੇ ਦਿੱਤੀ ਸੀ ਆਪਣੀ ਐਨੀਵਰਸਰੀ ਤੇ, ਪਰ ਇੱਥੋਂ ਪਤਾ ਲੱਗ ਗਿਆ ਕਿ ਪ੍ਰਧਾਨ ਸਾਹਿਬ ਕਿੰਨਾ ਕੁ ਲਾਈਕ ਕਰਦੇ। ਪ੍ਰਧਾਨ ਸਾਹਿਬ ਨੇ ਪੱਗ ਨਹੀਂ ਬੰਨੀ ਹੈਗੀ,
ਪੱਗ ਨਹੀਂ ਬੰਨੀ ਅਮਨ, ਉਹ ਇੱਕ ਵਾਰ ਚ ਨਹੀਂ ਬੰਨੀ ਜਾਂਦੀ ਜਿਹੜੀ ਨਵੀਂ ਪੱਗ ਹੁੰਦੀ ਹੈ ਨਾ।
ਨਵੀਂ ਪੱਗ ਹੁੰਦੀ ਹੈ। ਹਾਂ ਇਹ ਚੀਜ਼ ਤਾਂ ਹੈ।
ਫਿਰ ਉੱਥੇ ਆਪਾਂ ਇੱਕ ਵੈਸੇ ਹੀ ਲੇਟ ਹੋ ਗਏ ਘਰੋਂ।
ਲੇਟ ਸੀ, ਲੇਟ ਗਾਂ ਨਾਲ ਕਿਹੜਾ ਲੱਲਰ ਲਾਤੇ ਹਨ ਮਰਨਿਆਂ ਨੇ।
ਵੀ ਇਹਨਾਂ ਨੇ ਬਹੁਤ ਸਾਡੀ ਵੇਟ ਕਰਦੇ ਸੀ, ਤੁਹਾਡਾ ਨੰਬਰ ਨਿਕਲ ਗਿਆ।
ਚਲੋ ਅੱਗੇ ਆਪਾਂ ਥੋੜਾ ਥੋੜਾ ਜਿਹਾ ਹਾਂ ਲੇਟ ਵੀ ਆ ਜਾਂਦੇ ਤਾਂ ਵੀ ਕੋਈ ਚੱਕਰ ਨਹੀਂ ਸੀਗਾ।
ਇਹ ਤਾਂ ਕੋਈ ਫਰਕ ਨਹੀਂ ਪੈਂਦਾ, ਕੋਈ ਚੱਕਰ ਨਹੀਂ ਹੈਗਾ ਪਾਸਪੋਰਟ ਆਫਿਸ ਦੇ ਵਿੱਚ ਵੀ ਤੁਹਾਡਾ ਟਾਈਮ ਹੈ ਤਾਂ ਤੁਸੀਂ ਟਾਈਮ ਤੇ ਹੀ ਪਹੁੰਚਣਾ। ਸਭ ਸਿੱਧਾ ਕੰਮ ਹੋਇਆ ਪਿਆ, ਜਿੰਨੇ ਵਜੇ ਮਰਜ਼ੀ ਆਓ, ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਨਾਲ। ਪਹਿਲਾਂ ਆਪਾਂ ਦੇਖਿਆ ਚੰਡੀਗੜ੍ਹ ਦੀਆਂ ਬੱਸਾਂ ਨੂੰ ਕਿੰਨਾ ਤਰਸਦੇ ਹੁੰਦੇ ਹਨਾ, ਵੀ ਆਪਾਂ ਜਾਵਾਂਗੇ।
ਤੇ ਸਕੂਲ ਵੈਨ ਹੈ।
ਓਏ ਸ਼ਾਮਾਂ ਨੂੰ ਆਪਾਂ ਸੁਖਨਾ ਲੇਕ ਤੇ ਚੱਲੀਏ ਹਨਾ।
ਚੱਲ ਪਾਂਗੇ।
ਹੋਰ ਆਪਾਂ ਹੁਣ ਆਏ ਤੋਂ ਇੰਜੋਏ ਕਰਕੇ ਚੱਲਦੇ ਆਂ, ਘਰੇ ਵੀ ਕੀ ਕਰਨਾ ਜਾ ਕੇ ਕੰਜਰ ਕਲੇਸ਼। ਇਹ ਦੇਖੀ ਬੱਬੇ। ਲੋ ਜੀ, ਹੁਣ ਤੁਹਾਨੂੰ ਸਿੱਧਾ ਉੱਥੇ ਜਾ ਕੇ ਮਿਲਦੇ ਆਂ। ਫਤਿਹ
ਰਿਸ਼ਤੇਦਾਰੀ ਜਾਣ ਚ, ਰਿਸ਼ਤੇਦਾਰੀ ਦੇ ਜਾਣ ਪਰ ਕਿਵੇਂ ਕਹਿੰਦੇ ਨੇ, ਜਾਣ ਦੇ ਨਤੀਜੇ ਹਨਾ।
ਜਾਂ ਹਾਂ ਮਾੜੇ ਹਾਲਾਤ ਕਰਤੇ ਫਤਿਹ ਦੇ, ਨਾਲੇ ਤਾਂ ਵਿਚਾਰੇ ਕੋਲ ਡਸਟਿੰਗ ਕਰਾਉਂਦੀ ਰਹੀ ਸੋਨੂੰ ਹੈ,
ਰਿਸ਼ਤੇਦਾਰ
ਹੋਰ
ਕਹਿੰਦਾ ਮੈਨੂੰ ਵੀ ਲਾਉਂਦੇ ਸੀ ਨਾਲ ਪਰਨੀਤ ਨੂੰ ਵੀ ਲਾਉਂਦੇ ਹਨ। ਫਤਿਹ ਦਮੂ ਨਹੀਂ ਸੀ ਲਾਉਂਦੇ ਨਾਲ, ਦੱਸ। ਨਾਲੇ ਡਸਟਿੰਗ ਕਰਾਉਂਦੇ ਨੇ ਜਵਾਕਾਂ ਤੋਂ।
ਹੋ ਹੋਏ,
ਕੀ ਬੰਦੇ ਨੇ 4 ਦਿਨ ਜਵਾਕ ਕਿਤੇ ਰਿਸ਼ਤੇਦਾਰ ਚ ਭੇਜਣੇ, ਤਾਂ ਹੀ ਤਾਂ ਟਾਈਮ ਨਹੀਂ ਰਿਹਾ ਕਿਤੇ ਛੁੱਟੀਆਂ 'ਚ ਕਿਤੇ ਜਾਣ ਆਉਂਦਾ। ਇਸ ਕਰਕੇ ਪੁੱਤ ਤੁਹਾਨੂੰ ਕਹਿੰਦੇ ਘਰੇ ਹੀ ਚੰਗੇ ਹੋ ਤੁਸੀਂ। ਨਾਲ ਡਸਟਿੰਗ ਕਰਾਈ, ਨਾਲੇ ਕੋਲਡ ਡਰਿੰਕ ਕਿਤੇ ਪਿਆਈ, ਨਾਲੇ ਹੁਣ ਬਿਮਾਰ ਹੋਇਆ, ਹੁਣ ਵਾਧੂ ਡਾਕਟਰਾਂ ਦੀ ਦਵਾਈ ਨੂੰ ਥਾਂ ਹੋ ਗਿਆ ਹੈ ਫਤਿਹ।
ਚਿਕਨ ਵੀ ਖਵਾਏ ਹੈ।
ਦੱਸ ਪਹਿਲਾਂ ਤੂੰ ਠੰਡਾ ਪਿਆ, ਫਿਰ ਤੂੰ ਤੱਤਾ ਖਵਾਇਆ, ਫਿਰ ਬਿਮਾਰ ਤੇ ਉਹਨੇ ਹੋਣਾ ਹੀ ਦਮੂ।
ਹੋਰ। ਨਾ ਨਾ, ਪਹਿਲਾਂ ਚਿਕਨ ਖਵਾਇਆ ਸੀ, ਅਗਲੇ ਦਿਨ ਠੰਡਾ ਪਿਆਇਆ ਸੀ।
ਅੱਛਾ ਕਹਿੰਦਾ ਠੰਡਾ ਪਿਆ ਸੀ,
ਉਹ ਪਲੇਟ ਠੰਡਾ ਕਰਤਾ ਸੀ ਉਹਨਾਂ ਨੂੰ,
ਹਾਂ ਹਾਂ,
ਉਹ ਤਾਂ ਠੰਡਾ ਕਰਤਾ ਮੁੰਡਾ, ਤੁਸੀਂ ਦੇਖ ਲਓ ਹੈ। ਤੇ ਅਸੀਂ ਨਾ ਅਸੀਂ ਪੰਜ ਫੇਸ ਹਜੇ ਪਹੁੰਚੇ ਨਹੀਂ ਹੈਗੇ, ਤੇ ਅਸੀਂ ਤੇ ਮੋੜ ਘੋੜਾ ਚ ਫਿਰੀ ਜਾਣਾ ਇੰਨੇ ਮੋੜ।
ਤਾਂ ਹੀ ਖੰਘ ਹੋ ਗਈ ਇਹਨੂੰ।
ਮੈਂ ਕੁੰਦਰ ਨੂੰ ਕਹਿ ਰਹੀ, ਮੈਂ ਜੇ ਮੈਂ ਇੱਥੇ ਕਿਤੇ ਸਕੂਟੀ ਸਕਾਟੀ ਚਲਾਵਾਂ, ਮੈਂ ਕਿਸੇ ਚ ਵੱਜਣਾ ਨਹੀਂ ਵੱਜਣਾ, ਮੈਂ ਆਪ ਹੀ ਡਿੱਗ ਜਾਣਾ। ਮੈਂ ਜੇ ਇਸ ਹਿਸਾਬ ਨਾਲ ਮੋੜਨੇ ਤੇ ਪਤਾ ਨਹੀਂ ਕਿਵੇਂ ਲੋਕੀ ਰੋਜ਼ ਸਰਵਾਈਵ ਕਰਦੇ ਨੇ।
ਆਦਤ ਪੈ ਜਾਂਦੀ ਹੈ।
ਇੰਨੇ ਕੁ ਟਾਈਮ ਚ ਕਿੰਨੀਆਂ ਬੱਤੀਆਂ ਆ ਗਏ ਦਮੂ, ਇੰਨੇ ਕੁ ਇੱਥੋਂ ਆਉਣ ਚ।
ਹੋਰ ਤਾਂ ਹੀ ਨਹੀਂ ਮੈਨੂੰ ਚੰਡੀਗੜ੍ਹ ਪਸੰਦ।
ਮੋਹਾਲੀ ਜ਼ਿਆਦਾ ਲੱਗਦੀ ਮੈਨੂੰ ਚੰਡੀਗੜ੍ਹ ਨਾਲੋਂ।
ਹੋਰ
ਆਪਾਂ ਮੋਹਾਲੀ ਆ ਪੁੱਤ,
ਚਲੋ ਚੰਡੀਗੜ੍ਹ ਮੋਹਾਲੀ ਦੋਨੋਂ ਹੀ ਨਹੀਂ ਪਸੰਦ।
ਮੋਹਾਲੀ ਜ਼ਿਆਦਾ ਬੱਤੀਆਂ ਨੇ ਆਪਾਂ ਚੰਡੀਗੜ੍ਹ ਨਾਲੋਂ।
ਸ਼ਾਮ ਨੂੰ ਆਪਾਂ ਚੱਲਾਂਗੇ ਸੁਖਨਾ ਲੇਕ, ਸੁਖਨਾ ਲੇਕ ਤੇ ਚੱਲਾਂਗੇ।
ਵੈਸੇ ਉੱਥੇ ਹੈ ਕੀ?
ਕੁਛ ਨਹੀਂ ਹੈਗਾ, ਗਰਮੀ ਗਰਮੀ ਹੈ ਮਾਸੀ ਉੱਥੇ।
ਤੇ ਕੋਈ ਗੱਲ ਨੀ, ਸ਼ਾਮ ਨੂੰ ਕਿਹੜਾ ਗਰਮੀ ਉਹ ਹੋ ਜਾਣੀ ਆ।
ਨਹੀਂ, ਆਪਾਂ ਕੁਝ ਹੋਰ ਦੇਖਾਂਗੇ ਕਿਤੇ,
ਹੋਰ ਕਿੱਥੇ ਜਾਣਾ ਤੁਸੀਂ?
ਹੋਰ ਕੁਛ ਹੋਰ ਦੇਖਾਂਗੇ ਨਵਾਂ।
ਹੋਰ ਕੋਈ ਕੀ ਸਾਡਾ ਇੱਥੇ ਪਲਾਨ ਕੀਤਾ ਤੁਸੀਂ ਹੈਂ?
ਹੋਰ ਦੇਖਾਂਗੇ, ਚੱਲਿਆਵਾਂਗੇ ਕਿਤੇ ਹੋਰ।
ਦੇਖ ਲਾਂਗੇ, ਚੱਲਿਆ ਕਿੱਥੇ ਜਾਣਾ ਤੁਸੀਂ।
ਸਟਾਰਬਕਸ ਚ ਤੁਹਾਨੂੰ ਫ੍ਰੀ ਉਹ ਮਿਲ ਸਕਦੀ ਕਾਫੀ।
ਉਹ ਹਾਂ ਕਿੱਥੇ?
ਕਿਉਂ
ਉਹਦੇ ਵਾਸਤੇ ਵੀ ਅੱਜ ਤੁਹਾਡੀ ਐਨੀਵਰਸਰੀ ਹੈ ਨਾ, ਉਹ ਹੁੰਦਾ ਉਹਨਾਂ ਦਾ ਪਲਾਨ ਇਹ।
ਆਹੋ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸਪੈਸ਼ਲ ਤੇ।
ਕੋਈ ਨਹੀਂ ਹੁੰਦਾ,
ਲੈ ਹੁੰਦਾ ਹਨਾ ਵੀ, ਹੁੰਦਾ ਹੁੰਦਾ ਆਪਣਾ।
ਐ ਤਾਂ ਹਰੇਕ ਜਾ ਕੇ ਜਣਾ ਖਣਾ ਕਹਿ ਦਿਆ ਕਰੇ।
ਹਾਂ ਹਾਂ, ਹੁੰਦਾ ਹੈ। ਅਰੇ ਨਹੀਂ ਮਾਸੀ, ਸੱਚੀ ਹੁੰਦਾ ਹੈ। ਅਗਰ ਬਟ ਉਹ ਤਾਂ ਹੁੰਦਾ ਜੇ ਆਪਾਂ ਮਤਲਬ ਕਿ ਯੂਜੂਅਲੀ ਡੇਲੀ ਰੂਟੀਨ ਚ ਪਿਆ ਕਰੀਏ ਕਾਫੀ ਉੱਥੇ।
ਐ ਜਣਾ ਖਣਾ, ਉਹੀ ਤਾਂ ਗੱਲ ਹੈ ਨਾ। ਫਿਰ ਉਹਨੇ ਕਹਿਣਾ ਵੀ ਚੁੱਪ ਆ ਕੇ ਤੁਸੀਂ 4 ਮਹੀਨੇ ਬਾਅਦ ਇੱਥੇ ਤੁਸੀਂ ਹੁਣ ਮੰਗਣ ਦੇ ਤੁਸੀਂ ਐਨੀਵਰਸਰੀ ਤੇ ਕਾਫੀ ਹੈ, ਐਡੀ ਕੀ ਜਾਨ ਨਿਕਲਦੀ ਹੈ।
ਪੀਂਦੇ ਹੁੰਦੇ ਆਪਾਂ, ਪੀਂਦੇ ਤਾਂ ਹੁੰਦੇ ਆ।
ਹਾਏ ਭੁੱਖ ਬਹੁਤ ਲੱਗੀ ਪਈ ਆ, ਦੇਖ ਕਿੰਨੀਆਂ ਕਿੰਨੀਆਂ ਵੈਰਾਈਟੀਆਂ ਫਿਰਦੀਆਂ ਚੰਡੀਗੜ੍ਹ ਘੁੰਮਣ ਚ।
ਇਹਨੂੰ ਤਾਂ ਉਹੀ ਤੂੰ ਉਹ ਕੀਤਾ, ਇਹਨੂੰ ਹੀ ਤੰਗ ਕੀਤਾ ਤੂੰ ਰੋਟੀ ਪਾਣੀ ਵਾਸਤੇ, ਤਾਂ ਬਾਹਰ ਹੀ ਖਾ ਲੈਂਦੇ ਕਿਤੋਂ।
ਕੀ ਕਿਉਂ ਫਿਰ ਕੀ ਹੋ ਗਿਆ? ਲੈ ਉਹ ਵੀ ਤਾਂ ਬਾਹਰ ਹੀ, ਫਿਰ ਉਹ ਕਿਹੜਾ ਘਰੇ ਖਾਣੀ। ਦੀਦੀ ਤਾਂ ਵਿਚਾਰੀ ਉਦੋਂ ਦੀ ਅੱਛੀ ਜਿਹੀ ਲੱਗੀ ਪਈ ਸੀ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਚੰਡੀਗੜ੍ਹ ਆਉਣਾ। ਪਤਾ ਨਹੀਂ ਇੰਨਾ ਪਿਆਰ ਕਰਦੇ ਨਾ, ਸਮਝ ਤੋਂ ਬਾਹਰ ਹੋ ਜਾਂਦਾ ਵੀ ਆ ਇੰਨਾ ਪਿਆਰ ਸੱਚੀ ਹਨਾ ਕੁੰਦਰ।
ਚਲੋ ਨਜ਼ਰ ਵੀ ਨਾ ਲੱਗ ਜੇ ਕਿਤੇ, ਵਾਹਿਗੁਰੂ ਇਦਾਂ ਹੀ ਬਣਾ ਕੇ ਰੱਖੇ। ਤੇ ਹੁਣ ਦੂਜਾ ਫੋਨ ਕਿਹੜਾ? ਬਸ ਮੈਨੂੰ ਤਾਂ ਸਮਝ ਨਹੀਂ ਆਉਂਦੀ, ਬਰਾਤੀਆਂ ਨੂੰ ਖੰਘ ਲੱਗੀ ਪਈ ਵਿਚਾਰਿਆਂ ਨੂੰ, ਇਹ ਤਾਂ ਜਾ ਕੇ ਡਾਊਨ ਹੋ ਜਾਣਗੇ।
ਪਤਾ ਨਹੀਂ ਨੀਂਦ। ਕੀ ਚੱਕਰ ਪੈ ਗਿਆ ਫਤਿਹ? ਕੀ ਕਰਾਂਦੇ ਸੀਗੇ ਮੰਮਾ ਤੇ ਇੱਥੋਂ?
ਮੈਂ ਤਾਂ ਅਜੇ ਅੱਧੀਆਂ ਗੱਲਾਂ ਘਰੇ ਜਾ ਕੇ ਪਤਾ ਲੱਗਣਗੀਆਂ ਦਮੂ, ਜਿਹੜੀਆਂ ਅੰਡਰਗਰਾਉਂਡ
ਯਾਰ।
ਹਾਂ, ਆਪਣੇ ਮੰਮਾ ਨੂੰ ਦੱਸੂਗਾ ਜਾ ਕੇ।
ਗੱਲਾਂ ਕੀਤੀਆਂ ਤੁਸੀਂ। ਹੋਰ ਉਹ ਮੈਨੂੰ ਦੱਸੂਗਾ ਜੇ ਨਹੀਂ ਗਗਨ ਨੇ ਤਾਂ ਕਿਹੜਾ ਕੋਈ ਐਕਸ਼ਨ ਲੈਣਾ, ਉਹਨੇ ਮੈਨੂੰ ਦੱਸਣਾ।
ਆਹੋ।
ਤੇ ਕੋਈ ਚੱਕਰ ਹੀ ਨਹੀਂ।
ਇਹ ਇੱਥੋਂ ਪਤਾ ਲੱਗਦਾ ਨਾ ਫਿਰ ਜੱਟਾਂ ਦੇ ਟਰੈਕਟਰ ਜਾਂਦੇ ਹੈ, ਸ਼ਹਿਰਾਂ 'ਚ ਫਿਰਦੇ ਫਿਰ ਇਹ।
ਪਾਪਾ ਇਹਨਾਂ ਦਾ ਕੋਈ ਨੰਬਰ ਪਲੇਟ ਕਿਹੜਾ ਲੱਗ।
ਬੱਸ ਵੀ ਇਹਨੇ ਇੱਕ ਲੰਘ ਗਈ।
ਪਰ ਹੈ ਤਾਂ ਰੋਂਗ ਸੀ ਨਾ, ਕਿਉਂਕਿ ਉਧਰ ਵਾਲਾ ਟ੍ਰੈਫਿਕ ਇੱਧਰ ਜਾਂਦਾ ਪਿਆ ਸੀ।
ਆਹ ਹੋ ਗਿਆ
ਓਹੋ, ਸਾਰੀ ਖੁੱਲ ਗਈ ਇਹ ਤਾਂ।
ਚਲੋ ਕੋਈ ਗੱਲ ਨਹੀਂ,
ਇੱਥੋਂ ਵੀ ਟੁੱਟ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਕਰਾਂ?
ਆਹੋ, ਇਹ ਤਾਂ ਚੀਜ਼ਾਂ ਬਾਹਰ ਖਿੱਚ ਕੇ ਸੈੱਟ ਹੋ ਜੂਗੀ, ਇਹਦੇ ਉੱਤੇ ਪੇਂਟ ਹੋ ਜੂਗਾ।
ਫਤਿਹ ਆ ਜਾਓ।
ਚਲੋ ਆ ਜਾਓ।
ਚਾਬੀ ਗੱਡੀ ਦੇ ਵਿੱਚ ਹੈ। ਚਾਬੀ ਕਿੱਥੇ ਦਮੂ?
ਚਾਬੀ ਤਾਂ
ਗੱਡੀ ਚਾਬੀ
ਚਾਬੀ ਤੁਹਾਡੇ ਕੋਲ ਹੀ ਸੀਗੀ, ਤੁਹਾਨੂੰ ਦਿੱਤੀ ਸੀਗੀ ਮੈਂ ਉਦੋਂ।
ਦਮ ਲੱਗਿਆ, ਲੈ ਹੋ ਗਿਆ ਕੰਮ।
ਉਹ ਚਾਚੂ ਮੈਨੂੰ ਪਤਾ ਨਹੀਂ।
ਉਹ ਡਰ ਗਿਆ।
ਫੋਨ ਤਾਂ ਕਰ ਲੈ ਤੂੰ।
ਅੰਕਲ ਕਿਤੇ ਪੈੜੀ ਮਾਰਿਓ ਤੇਲ ਉੱਤੇ।
ਹਾਏ ਮੈਂ ਮਰ ਜਾ।